ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣਾ ਮਿੱਠੂ ਲੱਗਿਆ ਇਸ਼ਨਾਨ ਕਰਨ। ਮੇਰੇ ਭੈਣਾਂ ਤੇ ਵੀਰਾਂ ਨੂੰ ਮੈਂ ਬੇਨਤੀ ਕਰਦੀ, ਕੋਈ ਬੈਡ ਕਮੈਂਟ ਨਾ ਕਰੇ। ਤੇ ਮੈਂ ਆਪਣੇ ਮਿੱਠੂ ਨੂੰ ਬੜੇ ਪਿਆਰ ਨਾਲ ਇਸ਼ਨਾਨ ਕਰਾਉਣੀ ਹੁੰਨੀ ਆ। ਤੇ ਮੈਂ ਹੁਣ ਇਹਨੂੰ ਲੱਗੀ ਆਂ ਇਸ਼ਨਾਨ ਕਰਨ ਤੇ ਮੈਂ ਗੀਤ ਵੀ ਗਾਉਂਗੀ ਅੱਜ। ਸਾਡਾ ਮਿੱਠੂ ਹੁਣ ਇਸ਼ਨਾਨ ਕਰੀ ਜਾਂਦਾ। ਅੰਗਣ ਸਾਡੇ ਚਿੱਕੜਾ ਵੇ, ਤਾਂ ਕੌਣ ਜੇ ਨਹਾਤਾ ਅੰਗਣ। ਮਿੱਠੂ ਸੀ ਪਿਆਰਾ ਜਿਹਾ ਮੇਰਾ, ਉਹ ਸੀ ਨਾਤੜਾ। ਸੋਹਣਾ ਜਿਹਾ ਮਿੱਠੂ ਸੀ ਮੇਰਾ, ਉਹ ਹੀ ਨਾਤਾ। ਐਸ ਵੇਲੇ ਦੇ ਨਾਲ ਨੀ ਮਾਮੇ ਦੀਆਂ ਲੋੜਾਂ ਨੇ, ਐਸ ਵੇਲੇ ਦੇ ਨਾਲ ਮਾਮੇ ਦੀਆਂ ਲੋੜਾਂ ਨੇ, ਐਸ ਵੇਲੇ ਦੇ ਨਾਲ ਮਾਮੇ ਦੀਆਂ ਲੋੜਾਂ ਨੇ। ਜੇ ਮੇਰਾ ਮਿੱਠੂ ਨਹਾਤਾ, ਜਿਹਦੀ ਹੋਈ ਆ ਨਹਾਈ ਧੋਈ, ਵੈਸੇ ਤਾਂ ਸੰਧਿਆ ਨਹਾ ਲੈਂਦਾ, ਅੱਜ ਹੋ ਗਿਆ ਲੇਟ।